Hey guys, welcome back to our channel. ਆਪਾਂ ਵਲੌਗ ਕੰਟੀਨਿਊ ਕਰਤਾ ਹੈ ਤੇ ਹੁਣ ਆਪਾਂ ਜਾ ਰਹੇ ਹਾਂ ਮਸਤੂਆਣਾ ਸਾਹਿਬ ਗੁਰਦੁਆਰੇ ਤੇ ਮੰਮਾ ਰੈਡੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਤੁਸੀਂ ਸਾਰੇ ਵਧੀਆ ਹੋ, ਅਸੀਂ ਵੀ ਠੀਕ ਆ ਜੀ। ਤੇ ਅਸੀਂ ਗੁਰਦੁਆਰਾ ਸਾਹਿਬ ਨੂੰ, ਦਮਨ ਨੇ ਦੱਸ, ਤਿਆਰ ਹੋਏ ਆ ਜੀ, ਗੁਰਦੁਆਰਾ ਸਾਹਿਬ ਚੱਲੇ ਆ। ਤੇ ਕਾਫੀ ਦਿਨਾਂ ਤੋਂ ਮੇਰਾ ਦਿਲ ਸੀ, ਜਦੋਂ ਦੀ ਮੈਂ ਬਿਮਾਰ ਹੋਈ ਆ, ਸਿਰਫ ਇੱਕ ਵਾਰੀ ਗਈ ਆ, ਤੇ ਮੈਂ ਕਿਹਾ ਗੁਰਦੁਆਰਾ ਸਾਹਿਬ ਜਾਈਏ, ਮੱਥਾ ਟੇਕ ਕੇ ਆਈਏ, ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਸਰਬੱਤ ਦਾ ਭਲਾ ਕਰੀਂ, ਸਾਡੇ ਵੇਖਣ ਵਾਲਿਆਂ ਦਾ ਵੀ ਤੇ ਸਾਡਾ ਵੀ, ਹਨਾ?
ਸਾਡਾ ਵੀ।
ਤੇ ਵਲੌਗ ਆਪਾਂ ਕੰਟੀਨਿਊ ਕਰਤਾ ਤੇ ਇਦੋਂ ਬਾਅਦ ਫਿਰ ਗੁਰਦੁਆਰਾ ਸਾਹਿਬ ਤੋਂ ਆ ਕੇ ਦਮਨ ਕਹਿੰਦੀ ਕਿ ਮੈਂ ਜਾਣਾ ਹੈ, ਥੋੜਾ ਜਿਹਾ ਮੈਨੂੰ ਖਵਾ ਪਿਆ ਲਿਆਇਓ। ਫਿਰ ਦੇਖਦੇ ਆ ਦਮਨ, ਅੱਜ ਦਮਨ ਸਕੂਟੀ ਚਲਾਏਗੀ, ਮੈਂ ਪਿੱਛੇ ਬਵਾਂਗੀ।
ਮੈਂ ਨਹੀਂ ਚਲਾਉਂਦੀ।
ਨਹੀਂ ਨਹੀਂ, ਮੈਂ ਦੱਸਾਂਗੀ।
ਨਹੀਂ ਨਹੀਂ, ਬਸ ਰਹਿਣ ਦਿਓ।
ਹੌਲੀ ਹੌਲੀ, ਆਰਾਮ ਨਾਲ, ਆਰਾਮ ਨਾਲ।
ਮੈਂ ਪਾਪਾ ਦੇ ਪਿੱਛੇ ਬਹਿ ਕੇ ਚਲਾ ਲੂੰਗੀ, ਪਾਪਾ ਜਦ ਪਿੱਛੇ ਬੈਠੇ ਨੇ ਤਾਂ ਚਲਾ ਲੂੰਗੀ, ਤੁਸੀਂ ਨਹੀਂ ਬੈਠਣਾ ਵਿੱਚ।
ਨਹੀਂ, ਮੈਂ ਕੁਛ ਨਹੀਂ ਕਹਿੰਦੀ ਇਹਨੂੰ, ਐ ਕਿ ਮੰਮਾ ਮੈਨੂੰ ਕੁਛ ਕਹਵੇ ਨਾ। ਤੇ ਚਲੋ ਜੀ, ਵਲੌਗ ਆਪਾਂ ਕੰਟੀਨਿਊ ਕਰਤਾ। ਸਭ ਤੋਂ ਪਹਿਲਾਂ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਕੇ ਜਾਇਓ ਜੇ ਵੀਡੀਓ ਚੰਗੀਆਂ ਲੱਗਦੀਆਂ, ਠੀਕ ਹੈ?
ਹਾਂਜੀ।
ਤੇ ਆਪਾਂ ਚੱਲੇ ਆਂ ਜੀ, ਬਸ ਗਾੜੀ ਗਾੜੀ ਦੇਖਿਓ ਹੁੰਦਾ ਕੀ ਹੈ।
ਹਾਂ।
ਅੱਗੇ ਅੱਗੇ ਦੇਖਿਓ ਕੀ ਹੁੰਦਾ ਹੈ। ਤੇ ਦਮਨ, ਚੁੰਨੀ ਲੈ ਲੈ, ਮਫਲਰ ਲੈ ਲੈ ਸਿਰ ਤੇ ਪੁੱਤ।
ਦੋ।
ਨਹੀਂ ਤਾਂ ਉਹ ਰੁਮਾਲ ਲੈ ਲੈ, ਰੁਮਾਲ ਹੀ ਬੰਨ੍ਹ ਲਈਂ ਸਿਰ ਤੇ, ਆਹ ਵਾਲਾ, ਠੀਕ ਹੈ?
ਠੀਕ ਹੈ, ਦੋ।
ਆਹ ਵਾਲਾ, ਹਾਂ, ਠੀਕ ਹੈ?
ਠੀਕ ਹੈ।
ਬੰਨ੍ਹ ਲੇਗਾ ਨਾ?
ਬੰਨ੍ਹ ਲੂੰਗੀ।
ਗੁਰਦੁਆਰਾ ਸਾਹਿਬ, ਠੀਕ ਹੈ। ਮੈਂ ਇਹਨੂੰ ਖੋਲ ਦੇਣੀ, ਇਹਦੇ ਵਿੱਚ ਜਰਾਬਾਂ ਬੰਨੀਆਂ ਹੋਈਆਂ ਨੇ।
ਦੇਖੂੰਗੀ, ਜੇ ਮੇਰੇ ਤੇ ਸੋਹਣਾ ਲੱਗੂ ਤਾਂ ਬੰਨੂੰਗੀ।
ਲੈ, ਸੋਹਣੇ ਵਾਲੀ ਕਿਹੜੀ ਗੱਲ ਹੈ, ਹੱਦ ਹੋ ਗਈ ਤੁਹਾਡੇ ਵਾਲੀ। ਇਹਨੂੰ ਐਂ ਜੇ, ਨਹੀਂ ਤਾਂ ਮਫਲਰ ਲੈ ਲੈ, ਸਟੋਲ ਲੈ ਲੈ।
ਸਟੋਲ ਦੋ।
ਹਨਾ, ਇਹ ਨਹੀਂ ਤਾਂ ਫਿਰ ਮੈਂ ਸਟੋਲ ਦੇ ਦੇਣੀ ਆ, ਸਟੋਲ ਕੱਢ ਕੇ ਲਿਆਉਂਦੀ ਹਾਂ। ਹੁਣ ਟਾਈਮ ਤੇ ਥੋੜੀ ਕੋਈ ਸਟੋਲ ਲੱਭਣਾ। ਵੱਡਾ ਸ਼ਾਲ ਲੈ ਲੈ, ਨਹੀਂ ਤਾਂ ਵੱਡਾ ਸ਼ਾਲ ਲੈਣਾ, ਵੱਡਾ ਸ਼ਾਲ ਆ ਲੈ ਲੈ। ਦੇਖ ਲੈ, ਆ ਲੈ, ਠੀਕ ਹੈ, ਆ ਲੈ। ਚੱਲ, ਇੱਥੇ ਮੇਰਾ ਪਰਸ ਪਿਆ ਹੈ, ਪੈਸੇ ਖੁੱਲੇ ਲੈ ਲਈ।
ਚੱਕ ਲਓ।
ਪਰਸ।
ਇਹ ਚ ਗਿਣਤੀ ਦੇ ਉਹ 30 ਰੁਪਏ ਨੇ।
ਮੱਥਾ ਟੇਕਣਾ ਬਸ, ਆਪਾਂ ਕੀ ਕਰਨਾ?
ਅੱਛਾ।
ਦੂਜੇ ਕੰਮ ਲਈ ਗੂਗਲ ਪੇ ਹੈਗਾ ਆਪਣੇ ਕੋਲ। ਜਿਵੇਂ ਕੋਈ ਸਬਜ਼ੀ।
ਠੀਕ ਆ।
30 ਨਹੀਂ ਹੈਗੇ, 10, 30, 40, 50, 60 ਰੁਪਏ ਨੇ, ਲੈ। ਇਹ ਵੀ
ਬਸ ਦੁੱਗਣੇ ਨੇ ਉਹਦੇ।
ਹਾਂ, 40 ਰੁਪਏ ਨੇ, 40 ਆਪਣੇ ਕੋਲ। ਆਪਾਂ ਮੱਥਾ ਟੇਕਾਂਗੇ ਤੇ ਚਲ ਬਸ, ਮੈਂ ਕੁੰਡੀ ਲਾ ਦਾਂ। ਚਲੋ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ ਤੁਹਾਨੂੰ। ਤੇ ਮੈਂ ਵੀ ਚੁੰਨੀ, ਮੇਰੀ ਚੁੰਨੀ ਆ ਸਿਰ ਤੇ, ਹਾਂ, ਰੁਮਾਲ ਲੈ ਲਓ। ਚਲੋ ਬੇਟਾ ਜੀ, ਚੱਲੀਏ।
ਬੇਟਾ ਜੀ, ਸਕੂਟੀ ਚਾਬੀ।
ਸਕੂਟੀ ਚਾਬੀ ਵਿੱਚੇ ਲੱਗੀ ਬੱਚੇ।
ਠੀਕ ਹੈ, ਚਲੋ।
ਠੀਕ ਹੈ, ਚਲੋ। ਲਾਈਟ ਲਾ ਦੇ, ਆਪਾਂ ਨੂੰ ਆਉਂਦੇ ਹਨੇਰਾ ਹੋ ਜਾਣਾ ਤੇ ਫਿਰ ਹਨੇਰਾ ਹਨੇਰਾ ਚੰਗਾ ਨਹੀਂ ਲੱਗਣਾ। ਚਲੋ, ਵਾਹਿਗੁਰੂ ਸੱਚੇ ਪਾਤਸ਼ਾਹ। ਆ ਜਾ ਪੁੱਤਰ। ਆਇਆ।
ਰੱਖਿਆ ਨਹੀਂ ਦੇਗਾ ਚੱਕ।
ਕੀ ਆ? ਇੱਥੇ ਹੀ ਰਹਿਣ ਦੋ ਨਾ, ਚੱਕ ਲਾਂਗੇ।
ਤੇ ਸੱਚ ਇੱਕ ਗੱਲ ਤੁਹਾਨੂੰ ਦੱਸਣੀ ਸੀ ਸਾਰਿਆਂ ਨੂੰ ਕਿ ਜਿਹੜੀ ਗੱਡੀ ਅਸੀਂ ਉਹ ਵੇਚਤੀ, ਤੇ ਅੱਜ ਮੈਨੂੰ ਇੰਨਾ ਦੁੱਖ ਲੱਗਿਆ ਨਾ ਉਸ ਚੀਜ਼ ਦਾ। ਜਦੋਂ ਗੱਡੀ ਘਰੋਂ ਲੈ ਕੇ ਜਾ ਰਹੇ ਸੀ ਨਾ, ਮੈਨੂੰ ਤਾਂ ਹੌਲ ਹੀ ਪਈ ਜਾਣਾ, ਐਂ ਲੱਗੇ ਕਿ ਜਿਵੇਂ ਕੋਈ ਆਪਣਾ ਫੈਮਿਲੀ ਮੈਂਬਰ ਹਨਾ ਘਰੋਂ ਤੁਰ ਗਿਆ ਹੁੰਦਾ। ਤੇ ਮੈਨੂੰ ਬੜਾ ਅਜੀਬ ਲੱਗਿਆ ਕਿ ਗੱਡੀ ਲੈ ਕੇ ਜਾ ਰਹੇ ਸੀ। ਫਿਰ ਮਨ ਨੂੰ ਸਮਝਾਇਆ ਕਿ ਵਿਚਾਰੀ ਹੁਣ ਖਰਾਬ ਹੋ ਗਈ, ਹੁਣ ਲਾਇਆ।
ਕੀ ਲਾ ਕੇ ਆਵਾਂ?
ਲੈ, ਕੀ ਹੋਇਆ? ਨਹੀਂ ਰਹਿੰਦੀ ਦਰਵਾਜ਼ਾ ਨਾ। ਦਮਨ ਸਕੂਟਰੀ ਚਲਾ ਰਹੀ ਤੇ ਸਪੀਡ ਦਮਨ ਨੂੰ ਮੈਂ ਕਿਹਾ ਬਿਲਕੁਲ 20 ਤੇ ਰੱਖਣਾ ਤੇ 20 ਤੇ ਸਪੀਡ ਆ। ਨਹੀਂ ਸੱਚ, ਇਹਦਾ ਸਪੀਡ ਪਰ ਆ ਖਰਾਬ ਹੈ, ਸਪੀਡੋਮੀਟਰ ਖਰਾਬ ਹੈ। ਹੌਲੀ ਹੌਲੀ ਬਸ ਬਸ। ਆ ਵਾਈਟ ਜਿਹੜੀ ਲਾਈਨ ਹੈ ਨਾ, ਇਹਦੇ ਤੋਂ ਇੱਧਰ ਰੱਖਣੀ ਹੈ। ਚਲੋ ਜੀ, ਦਮਨ ਦੇਗ ਕਰਾਉਣ ਜਾ ਰਹੀ ਹੈ। ਵਾਹਿਗੁਰੂ।
ਹੁਣ ਆਪਾਂ ਆ ਗਏ ਟੇਸਟੀ ਇੰਜਨ ਤੇ ਮੰਮਾ ਨੇ ਕਰਤੀ ਸਕੂਟਰੀ ਪਾਰਕ।
ਇਹ ਹੈਗਾ ਲਕਸ ਪਾਰਲਰ।
ਅੱਛਾ।
ਉੱਥੋਂ ਅਸੀਂ ਉੱਥੋਂ ਲੈ ਕੇ ਇੱਥੋਂ ਤੁਰ ਕੇ ਆਏ ਦੇ।
ਠੀਕ।
ਮੈਨੂੰ ਦਮਨ ਲੈ ਕੇ ਆਈ ਅੱਜ।
ਟੇਸਟੀ।
ਦਮਨ ਖਾਣਾ ਹੀ ਟੇਸਟੀ ਇੰਜਨ ਲੈ ਕੇ ਮੈਨੂੰ ਕਿ ਮੰਮਾ ਚਲੋ ਮੈਂ ਤੁਹਾਨੂੰ ਅੱਜ ਕੁਝ ਖਵਾ ਕੇ ਲਿਆਉਂਦੀ ਹਾਂ। ਤੁਹਾਨੂੰ।
ਮੈਨੂੰ ਤਾਂ ਉਹ ਵੀ ਲੱਗਦਾ
ਇਹ ਆ ਵਧੀਆ ਸਾਹਮਣੇ ਦੇਖਣ ਨੂੰ ਹਨਾ।
ਪਹਿਲਾਂ ਤੁਸੀਂ ਸਿੰਪਲ ਨਹੀਂ ਹੁੰਦੇ।
ਸਾਡਾ ਆਰਡਰ ਆ ਗਿਆ। ਹਾਂਜੀ ਦਮਨ, ਕਿਵੇਂ ਲੱਗਿਆ ਫਿਰ? ਬਹੁਤ ਵਧੀਆ। ਆਹ ਦੇਖੋ, ਅਸੀਂ ਗੁਰਦੁਆਰਾ ਸਾਹਿਬ ਤੋਂ ਜਾ ਕੇ ਆਏ ਵਾਪਸ ਤੇ ਅਵਤਾਰ ਆ ਗਏ ਸੀ ਆਉਂਦਿਆਂ ਨੂੰ, ਤੇ ਆਹ ਥੱਲੋਂ ਲੈ ਕੇ ਆਈ ਦਮਨ, ਤੇ ਉਹ ਕਹਿੰਦੀ ਅਵਤਾਰ ਨੂੰ, ਕਹਿੰਦੀ ਮੇਰੇ ਨਾਲ ਖੇਡ, ਤੂੰ ਕੰਮ ਨਾ ਕਰ। ਦੇਖ ਦੇਖ, ਹਾਏ ਸ਼ਹਿਜ਼ਾਦੀ, ਕੀ ਹੋਇਆ?
ਕੀ ਹੋਇਆ?
ਖੇਡਦੇ ਨਹੀਂ ਹੈਗੇ, ਖੇਡਦੇ ਨਹੀਂ ਹੈਗੇ। ਹਾਏ, ਬਹਿ ਜਾਓ ਗੋਦੀ 'ਚ, ਬਹਿ ਜਾਓ। ਚਲੋ, ਕਹਿੰਦੀ ਫਿਰ ਇੱਥੇ ਬਿਠਾ ਮੈਨੂੰ ਗੋਦੀ 'ਚ। ਲੈ ਹੁਣ ਖੁਸ਼।
ਕੀ ਗੱਲ ਹੋ ਗਈ?
ਛੱਡ ਦੇ, ਮੇਰੇ ਨਾਲ ਖੇਡ।
ਬਸ ਕਰ, ਬਸ, ਬਸ, ਬਸ।
ਆ ਦੇ, ਐ ਚਾਹੁੰਦੀ ਐ ਕਿ ਮੇਰੇ ਨਾਲ ਖੇਡ ਤੂੰ।
ਬਸ।
ਦੇਖੀ ਦਮੂ।
ਖੁਸ਼ ਹੈ ਹੁਣ?
ਹਾਏ।
ਬੌਲੀਏ, ਖੁਸ਼ ਹੈ ਹੁਣ?
ਇਹ ਦਮੂ ਵਰਗੀ ਬੋਲੀ।
ਇਹ ਬੌਲੀ ਹੈ, ਬੌਲੀ।
ਦਮਨ, ਪਾਣੀ ਕਿੱਥੇ ਚੱਲਣ ਡਿਆ ਹੈ? ਹਾਏ, ਕੀ ਹੋ ਰਿਹਾ ਇਹਨੂੰ?
ਕੀ ਗੱਲ ਲੱਗੇ, ਉਹ ਗੁੱਸਾ ਕੀਤਾ ਇਹਨੇ ਇੰਨਾ।
ਵੇ।
ਲਓ, ਮੈਨੂੰ ਫੜਾਓ।
ਲੈ ਫੜ।
ਰੌਲਾ ਪਾਇਆ ਇਹਨੇ।
ਤੁਸੀਂ ਫੋਨ ਨਹੀਂ ਕੀਤਾ ਸਾਨੂੰ ਕਿ ਤੁਸੀਂ ਲੇਟ ਹੋ ਗਈਆਂ?
ਬਸ ਮੈਂ ਕਿਹਾ ਸ਼ਾਇਦ ਜਿਮ ਜੁਮ ਨਾ ਗਈ ਹੋ ਤੁਸੀਂ।
ਨਾ, ਜਿਮ ਕਿੱਥੇ ਜਾਣਾ, ਜਿਮ ਤਾਂ ਮੈਂ
ਮੈਂ ਕਿਹਾ ਕੋਈ ਸਮਾਨ ਸੌਦਾ ਪੱਤਾ ਲੈਣ ਗਏ ਹੋਣਗੇ।
ਸੌਦਾ ਪੱਤਾ ਹੀ ਮੁੱਕਿਆ ਰਹਿੰਦਾ ਤੁਹਾਡਾ ਤਾਂ। ਅਸੀਂ ਗੁਰਦੁਆਰਾ ਸਾਹਿਬ ਗਏ ਸੀ ਤੇ ਹੋਰ ਕੰਮ ਹਨ। ਦਮਨ ਮੈਨੂੰ ਅੱਜ ਉੱਥੇ ਲੈ ਕੇ ਗਈ।
ਕਿੱਥੇ?
ਦਮਨ ਕਿੱਥੇ?
Tasty engine.
ਹਾਂ, ਕਹਿੰਦੀ ਟੇਸਟੀ ਇੰਜਨ ਲੈ ਕੇ ਚੱਲੋ ਮੰਮਾ। ਲੋ ਜੀ, ਇਹ ਹੈਗੀ ਮਾਰਨਿੰਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਧਰ ਆਪਾਂ ਬਣਾਉਣ ਲੱਗੇ ਹਾਂ ਨਮਕੀਨ ਚੌਲ, ਆਪਾਂ ਭਿਉਂ ਕੇ ਰੱਖੇ ਨੇ। ਤੇ ਟਾਈਮ ਹੋ ਗਿਆ 3 ਵਜੇ ਦਾ। ਤੇ ਟਾਈਮ 3 ਵਜੇ ਦਾ ਹੋ ਗਿਆ, ਦਮਨ ਆਉਣ ਵਾਲੀ ਹੈ ਤੇ ਮੈਂ ਵੀ ਬਸ ਸਾਰੇ ਕੰਮ ਕੁਮ ਕਰਕੇ ਫ੍ਰੀ ਹੋ ਗਏ ਸੀ ਆਪਾਂ ਤੇ ਹੁਣ ਲੱਗੇ ਆਂ ਚੌਲ ਬਣਾਉਣ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇੱਧਰ ਆਪਾਂ ਰੱਖਤਾ ਤੇ ਕੱਲ ਆਪਾਂ ਵਲੌਗ ਤੁਸੀਂ ਵੇਖਿਆ ਹੀ, ਤੇ ਕੱਲ ਵਾਲਾ ਵਲੌਗ ਆਪਾਂ ਇੱਥੇ ਕੰਟੀਨਿਊ ਕਰਤਾ ਜੀ। ਦਮਨ ਨੂੰ ਮੈਂ ਲੈ ਕੇ ਗਈ ਸੀ ਬਾਜ਼ਾਰ ਤੇ ਬਾਜ਼ਾਰੋਂ ਅਸੀਂ ਸਬਜ਼ੀਆਂ ਭਾਜੀਆਂ ਵੀ ਲੈ ਆਏ ਆਉਂਦੇ ਹੋਏ। ਤੇ ਦਮਨ ਕਹਿ ਕੇ ਗਈ ਸੀ ਅੱਜ ਆਉਂਦਿਆਂ ਨੂੰ ਨਮਕੀਨ ਚੌਲ ਬਣਾਇਓ। ਤੇ ਇੱਧਰ ਆਪਾਂ ਕੁੱਕਰ ਰੱਖਤਾ ਤੇ ਸਰੋਂ ਦਾ ਤੇਲ ਪਾਤਾ। ਤੇ ਲਓ ਜੀ, ਦਮਨ ਆ ਕੇ ਸੌਂ ਗਈ ਰੋਟੀ ਰੂਟੀ ਖਾ ਕੇ ਤੇ ਆਪਣੇ ਵੀ ਚੌਲ ਬਣਾ ਲਏ ਸੀ। ਤੇ ਹੁਣ ਟਾਈਮ ਹੋ ਗਿਆ 4, 4:30, 5:30 ਵਜੇ ਦਾ ਟਾਈਮ ਹੋ ਗਿਆ, 5:30 ਵਜੇ ਦਾ। ਤੇ ਇੱਧਰ ਆਪਾਂ ਰਾਤ ਨੂੰ ਬਣਾਵਾਂਗੇ ਆਲੂ ਮੇਥੀ ਦੀ ਸਬਜ਼ੀ, ਮੇਥੀ ਕੱਟ ਰਹੇ ਹਾਂ। ਤੇ ਇੱਧਰ ਆਪਣੀ ਕੌਫੀ ਆ ਗਈ ਬਣ ਕੇ, ਨਾਲ ਆਪਾਂ ਕੌਫੀ ਪੀਂਦੇ ਪਏ ਹਾਂ ਤੇ ਨਾਲ ਮੇਥੀ ਕੱਟ ਰਹੇ ਹਾਂ। ਤੇ ਮੌਸਮ ਵਧੀਆ ਕਿ ਬਾਹਰ ਹਵਾ ਲੱਗ ਰਹੀ ਥੋੜ੍ਹੀ ਜਿਹੀ ਠੰਡੀ ਠੰਡੀ ਜਿਹੀ, ਵਧੀਆ ਲੱਗ ਰਿਹਾ। ਤੇ ਪਹਿਲਾਂ ਮੇਥੀ ਕੱਟ ਕੇ, ਕੌਫੀ ਪੀ ਕੇ ਫਿਰ ਮੇਥੀ ਕੱਟਦੇ ਹਾਂ, ਥੋੜ੍ਹੀ ਜਿਹੀ ਕੱਟ ਕੇ ਰੱਖ ਲਈਏ। ਚਲੋ ਜੀ, ਮੇਥੀ ਆਪਾਂ ਨੇ ਕੱਟ ਲਈ ਹੈ ਤੇ ਕੌਫੀ ਪੀ ਲਈ ਹੈ ਤੇ ਕੱਟ ਕੇ ਸਬਜ਼ੀ ਸਾਰੀ ਰੱਖਤੀ। ਤੇ ਦਮਨ ਹਜੇ ਸਾਡਾ ਸੁੱਤਾ ਪਿਆ, ਮੈਂ ਉਹਨੂੰ ਆਵਾਜ਼ਾਂ ਮਾਰ ਕੇ ਉਠਾ ਰਹੀ ਹਾਂ, ਪਰ ਦਮਨ ਹਜੇ ਉੱਠਿਆ ਨਹੀਂ। ਉੱਠੋ ਬੱਚੇ। ਤੇ ਮੈਂ ਕਮੈਂਟ ਪੜ੍ਹਦੀ ਪਈ ਸੀ, ਇੱਕ ਮੇਰੀ ਭੈਣ ਦਾ ਕਮੈਂਟ ਆਇਆ ਸੀ ਤੇ ਉਹ ਕੱਲ ਜਿਹੜੀ ਆਪਾਂ ਸੈਟਿੰਗ ਚੇਂਜ ਕੀਤੀ ਸੀ, ਮੈਂ ਦਿਖਾਨੀ ਆ ਤੁਹਾਨੂੰ ਆਹ ਵਾਲੀ। ਤੇ ਉਹ ਕਹਿ ਰਹੇ ਤੁਸੀਂ ਲਿਵਿੰਗ ਏਰੀਆ 'ਚ ਫਰਿੱਜ ਲਾਤੀ ਏ, ਵਧੀਆ ਨਹੀਂ ਲੱਗਦੀ ਇੱਥੇ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਕਿ ਜਗ੍ਹਾ ਥੋੜ੍ਹੀ ਜਿਹੀ ਆਪਣੇ ਕੋਲ ਇੰਨੀ ਕੁ ਹੀ ਹੈ, ਜਗ੍ਹਾ ਹੈ ਵੀ ਏ। ਇੱਥੋਂ ਅਸੀਂ ਸੋਫੇ ਤਾਂ ਚੱਕੇ ਨੇ ਕਿ ਹੁਣ ਜਿਵੇਂ ਪਤਾ ਗਰਮੀ ਆਉਣ ਵਾਲੀ ਤੇ ਇੱਥੇ ਆਪਾਂ ਲਾਵਾਂਗੇ ਵਾਸ਼ਿੰਗ ਮਸ਼ੀਨ। ਇੱਧਰ ਬਾਹਰ ਨਾ, ਇੱਧਰ ਟੂਟੀ ਦਾ ਪੁਆਇੰਟ ਹੈਗਾ ਤੇ ਵਾਸ਼ਿੰਗ ਮਸ਼ੀਨ ਇੱਥੇ ਲਾਵਾਂਗੇ। ਗਰਮੀ ਕਰਕੇ ਨਾ ਜਿਹੜਾ ਸਾਡਾ ਵਿਹੜਾ ਹੈ, ਮੈਂ ਦਿਖਾਨੀ ਆ ਤੁਹਾਨੂੰ, ਤੇ ਵਿਹੜੇ 'ਚ ਨਾ ਇੱਧਰ ਸਿੱਧੀ ਧੁੱਪ ਆਉਂਦੀ ਹੈ ਸਵੇਰੇ ਤੇ ਕੱਪੜੇ ਧੋਣੇ ਜਿਹੜੇ ਨੇ ਨਾ ਉਹ ਔਖੇ ਨੇ। ਤੇ ਤਾਂ ਕਰਕੇ ਉੱਥੋਂ ਅਸੀਂ ਸੋਫੇ ਚੱਕ ਕੇ ਇੱਥੇ ਲਾਤੇ ਦੋ ਤੇ ਤਾਂ ਫਰਿੱਜ ਇੱਥੇ ਰੱਖਤੀ। ਤੇ ਬਾਕੀ ਕੋਈ ਚੱਕਰ ਨਹੀਂ ਜੀ, ਸਾਰੇ ਆਪਣੇ ਭੈਣ ਭਾਈ ਨੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਸਭ ਨੂੰ ਪਤਾ ਹੈ ਨਾ ਕਿ ਆਪਾਂ ਰੈਂਟ ਤੇ ਰਹਿ ਰਹੇ ਹਾਂ, ਕੋਈ ਚੱਕਰ ਨਹੀਂ ਹੈਗਾ ਐਡੀ ਕੋਈ ਗੱਲ ਸੈਟਿੰਗ ਦੀ। ਤੇ ਬਾਕੀ ਤੁਸੀਂ ਸਲਾਹ ਦਿੱਤੀ ਬੜੀ ਵਧੀਆ, thank you so much. ਤੇ ਕੋਈ ਗੱਲ ਨਹੀਂ। ਤੇ ਦਮਨ ਨੂੰ ਮੈਂ ਉਠਾਵਾਂ। ਦਮਨ, ਉੱਠੋ ਪੁੱਤ, ਉੱਠੋ, ਉੱਠੋ। ਤੇ ਸੱਚ ਇੱਕ ਨਾ ਇੱਕ ਕਮੈਂਟ ਹੋਰ ਆਇਆ ਸੀ ਮੇਰੇ ਭੈਣ ਦਾ ਕਿ ਪਤਾ ਨਹੀਂ ਭਰਾ ਦਾ, ਉਹ ਕਹਿ ਰਹੇ ਸੀ ਕੌਫੀ ਦੀ ਰੈਸਪੀ ਦਿਓ, ਤੇ ਕੌਫੀ ਦੀ ਰੈਸਪੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ। ਤੇ ਹੁਣ ਮੈਂ ਕੌਫੀ ਪੀ ਲਈ, ਮੈਨੂੰ ਬਾਅਦ ਚ ਯਾਦ ਆਇਆ ਤੇ ਮੈਂ ਹੁਣ ਨੈਕਸਟ ਟਾਈਮ ਕੱਲ ਨੂੰ ਮੈਂ ਤੁਹਾਡੇ ਨਾਲ ਕਾਫੀ ਦੀ ਰੈਸਪੀ ਜ਼ਰੂਰ ਸ਼ੇਅਰ ਕਰਾਂਗੀ, ਠੀਕ ਹੈ। ਚਲੋ ਮੈਂ ਦਮੂ ਨੂੰ ਉਠਾ ਲਾਂ, ਫਿਰ ਮਿਲਦੇ ਹਾਂ ਆਪਾਂ। ਸੈਟਿੰਗ ਦੇ ਨਾਲ ਨਾਲ ਇੱਕ ਚੀਜ਼ ਮੈਂ ਹੋਰ ਦਿਖਾਵਾਂ ਜਿਹੜੀ ਸੈਟਿੰਗ ਦਾ ਚੇਂਜ ਹੋਈ। ਤੇ ਇੱਕੋ ਸਾਹਮਣੇ ਦੇਖੋ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਅੱਜ ਮੈਂ ਉੱਥੇ ਹੈਂਗ ਕੀਤੀ। ਪਹਿਲਾਂ ਇਹ ਫ੍ਰਿਜ ਤੇ ਪਈ ਸੀ ਤੇ ਇਹਦਾ ਹੈਂਗਿੰਗ ਦਾ ਨਾ ਕਿੱਲ ਸਿਰਫ ਉੱਪਰ ਇੱਕ ਹੀ ਸੀ ਕਰਕੇ ਨਾ, ਫਿਰ ਮੈਂ ਇੱਕ ਰੱਸੀ ਜੀ ਬੰਨ੍ਹ ਕੇ ਨਾ ਦੋਨਾਂ ਸਾਈਡਾਂ ਤੇ, ਤੇ ਉਹ ਕਿੱਲ ਦੇ ਉੱਪਰ ਉਹ ਮਤਲਬ ਹੈਂਗ ਕਰਤੀ। ਤੇ ਪਤਾ ਫ੍ਰਿਜ ਦੇ ਉੱਪਰ ਪਈ ਸੀ, ਹੁਣ ਉੱਧਰ ਰੱਖ ਨਹੀਂ ਸਕਦੇ, ਤੇ ਅੱਜ ਮੈਂ ਇੱਥੇ ਹੈਂਗ ਕੀਤੀ ਹੈ ਤੇ ਬਹੁਤ ਸੋਹਣੀ ਲੱਗ ਰਹੀ। ਸਾਹਮਣੇ ਜਦੋਂ ਆਪਾਂ ਇਧਰੋਂ ਐਂਟਰ ਕਰਦੇ ਆ ਨਾ ਪੌੜੀਆਂ ਤੋਂ, ਤੇ ਸਿੱਧੀ ਗੁਰੂ ਗੋਬਿੰਦ ਸਿੰਘ ਜੀ ਦੀ ਫੋਟੋ ਜਿਹੜੀ ਆਪਣੇ ਮੱਥੇ ਲੱਗਦੀ, ਬੜਾ ਹੀ ਵਧੀਆ ਲੱਗਦਾ। ਲੋ ਜੀ, ਦਮੂ ਸਾਡਾ ਉੱਠ ਗਿਆ ਤੇ ਦਮਨ ਅਜੇ ਬੈਕ ਕੈਮਰਾ, ਕਹਿੰਦੀ ਮੰਮਾ ਮੈਨੂੰ ਸੁਸਤ ਜਿਹਾ ਮੂੰਹ ਹੋਇਆ ਪਿਆ, ਹਜੇ ਨਾ ਮੈਨੂੰ ਦਿਖਾਇਓ। ਤੇ ਦਮਨ ਫਟਾਫਟ ਰੈਡੀ ਹੋ ਜਾਓ ਬੱਚੇ। ਤੇ ਦਮਨ ਰੈਡੀ ਹੋ ਰਿਹਾ, ਅਸੀਂ ਥੋੜੇ ਜਿਹੇ ਕੰਮ ਨੇ ਬਾਜ਼ਾਰ ਦੇ, ਉਹ ਕਰਕੇ ਆਉਣੇ ਨੇ, ਮੈਂ ਤੇ ਦਮਨ ਜਾਵਾਂਗੀਆਂ। ਤੇ ਰੀਨਾ ਕਲਸੀ ਦਾ ਕਮੈਂਟ ਆਇਆ ਸੀ, ਉਹ ਕਹਿ ਰਹੇ ਸੀ ਕਿ ਵੈਸੇ ਤਾਂ ਫ੍ਰਿਜ ਜਿਹੜੀ ਹੈ ਰਾਹ 'ਚ ਹੈ। ਮੈਂ ਜਦੋਂ ਦੂਜਾ ਕਮੈਂਟ ਪੜ੍ਹ ਰਹੀ ਉਦੋਂ ਮੈਨੂੰ ਨਾਲ ਯਾਦ ਆਇਆ, ਫਿਰ ਮੈਂ ਟਾਈਮ ਤੇ ਭੁੱਲ ਗਈ, ਮੈਨੂੰ ਹੁਣ ਯਾਦ ਆਇਆ। ਤੇ ਉਹ ਕਹਿੰਦੇ ਕਿ ਵੈਸੇ ਤਾਂ ਫ੍ਰਿਜ ਠੀਕ ਹੈ, ਮੈਨੂੰ ਐਂ ਲੱਗਦਾ ਕਿ ਰਸਤੇ 'ਚ ਹੈ, ਜੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਤਾਂ ਕੋਈ ਚੱਕਰ ਨਹੀਂ। ਵੈਸੇ ਸਾਨੂੰ ਕੋਈ ਜ਼ਿਆਦਾ ਲੱਗਦੀ ਨਹੀਂ ਅੜਚਨ, ਮਤਲਬ ਇੱਥੋਂ ਨਾਰਮਲ ਰਸਤਾ ਹੈਗਾ ਲੰਘਣ ਵਾਸਤੇ, ਕੋਈ ਚੱਕਰ ਨਹੀਂ। ਤੇ thank you so much, ਤੁਸੀਂ ਇੰਨਾ ਧਿਆਨ ਨਾਲ ਵਲੌਗ ਦੇਖਦੇ ਹੋ। ਤੇ ਜਿਹੜੇ ਮੇਰੇ ਭੈਣ ਭਰਾਵਾਂ ਦੇ ਸਾਰਿਆਂ ਦੇ ਕਮੈਂਟ ਆਉਂਦੇ ਨੇ, ਤੇ ਪਲੀਜ਼ ਜਿਨ੍ਹਾਂ ਦਾ ਰਿਪਲਾਈ ਨਹੀਂ ਹੋ ਰਿਹਾ, ਤੁਹਾਨੂੰ ਪਤਾ ਮੈਂ ਬਿਮਾਰ ਹੋਣ ਕਰਕੇ ਨਾ ਥੋੜਾ ਜਿਹਾ ਮਤਲਬ ਸਾਰਾ ਕੁਝ ਉਲਟ ਫੁਲਟ ਹੋ ਗਿਆ ਤੇ ਕਮੈਂਟਾਂ ਦੇ ਰਿਪਲਾਈ ਵੀ ਨਹੀਂ, ਬੜੇ ਘੱਟ ਦਿੱਤੇ ਜਾ ਰਹੇ ਨੇ, ਤੇ ਪਲੀਜ਼ ਗੁੱਸਾ ਨਾ ਕਰਿਓ। ਤੇ ਸਾਰਿਆਂ ਦਾ ਦਿਲੋਂ thank you ਕਿ ਤੁਸੀਂ ਇੰਨੇ ਸੋਹਣੇ ਸੋਹਣੇ ਕਮੈਂਟ ਕਰਦੇ ਹੋ, thank you so ਮੱਚ, ਤੇ ਐਵੇਂ ਹੀ ਪਿਆਰ ਕਰਦੇ ਰਹੋ। ਤੇ ਚਲੋ ਜੀ, ਦਮੂ ਉੱਠ ਗਿਆ, ਆ ਦੇਖੋ ਦਮਨ ਹੋ ਗਿਆ ਰੈਡੀ। ਹੋ ਜਾ ਫਟਾਫਟ ਪੁੱਤਰੀ ਫਟਾਫਟ, 6 ਵੱਜਣ ਵਾਲੇ ਨੇ, ਲੇਟ ਹੋ ਜਾਂਗੇ ਫਿਰ ਆਪਾਂ ਬਾਜ਼ਾਰੋਂ। ਮੋਟਰ ਚਲਾ ਕੇ ਆਓ, ਜਾਓ ਭੱਜ ਕੇ ਜਾਓ। ਦਮਨ ਕਹਿੰਦੀ ਟੈਂਕੀ ਖਾਲੀ, ਭੱਜ ਕੇ ਜਾਓ। ਦੇਖ ਲਓ ਦਮਨ ਦੇ ਕੰਮ, ਭੱਜ ਕੇ ਜਾ ਪੌੜੀ ਉੱਤਰ ਭੱਜ ਕੇ। ਦਮਨ ਮੋਟਰ ਚਲਾਣ ਗਈ, ਫਿਰ ਹੁਣ ਮੂੰਹ ਹੱਥ ਧੋਏਗੀ, ਫਿਰ ਚੱਲੇਗੀ। ਚਲੋ ਜੀ, ਅਸੀਂ ਬਾਜ਼ਾਰ ਜਾਈਏ, ਆ ਕੇ ਮਿਲਾਂਗੇ ਤੁਹਾਨੂੰ ਨਵੇਂ ਵਲੌਗ ਦੇ ਨਾਲ। ਤੇ ਅੱਜ ਦੇ ਵਲੌਗ the and ਆਪਾਂ ਇੱਥੇ ਕਰਦੇ ਹਾਂ। ਤੇ ਮੈਂ ਚੱਪਲਾਂ ਚੁੱਪਲਾਂ ਪਾ ਲਾਂ ਆਪਣੀਆਂ, ਚੱਪਲਾਂ ਮੇਰੀਆਂ ਬਾਹਰ ਪਈਆਂ। ਤੇ ਬਾਹਰ ਮੌਸਮ ਇੰਨਾ ਵਧੀਆ ਹੋਇਆ ਪਿਆ ਨਾ, ਬੜਾ ਹੀ ਵਧੀਆ ਹੋਇਆ ਪਿਆ। ਤੇ ਚਲੋ ਜੀ, ਬਾਏ ਬਾਏ ਸਾਰਿਆਂ ਨੂੰ, ਓਕੇ ਬਾਏ। ਤੇ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਤੇ ਸਾਰਿਆਂ ਨੂੰ ਬਾਏ ਬਾਏ।